ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪ੍ਰਭ ਕੋ ਸਿਮਰਹਿ ਸੇ ਧਨਵੰਤੇ, ਪ੍ਰਭ ਕੋ ਸਿਮਰਹਿ ਸੇ ਪਤਵੰਤੇ, ਪ੍ਰਭ ਕੋ ਸਿਮਰਹਿ ਸੇ ਜਨ ਪਰਵਾਣ, ਪ੍ਰਭ ਕੋ ਸਿਮਰਹਿ ਸੇ ਪੁਰਖ ਪਰਧਾਨ, ਪ੍ਰਭ ਕੋ ਸਿਮਰਹਿ ਸੇ ਬੇਮੁਹਤਾਜੇ, ਪ੍ਰਭ ਕੋ ਸਿਮਰਹਿ ਸੇ ਸਰਬ ਕੇ ਰਾਜੇ, ਪ੍ਰਭ ਕੋ ਸਿਮਰਹਿ ਸੇ ਸੁਖ ਵਾਸੀ, ਪ੍ਰਭ ਕੋ ਸਿਮਰਹਿ ਸਦਾ ਅਵਿਨਾਸੀ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਕਥਾ ਮੁਤਾਬਕ sukhmani sahib ਜੀ ਦੀ ਪਹਿਲੀ ਅਸ਼ਟਪਦੀ ਦਾ ਪੰਜਵਾਂ ਪਦਾ, ਉਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਇਸ ਸ਼ਬਦ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਬਖਸ਼ਿਸ਼ ਕਰਦੇ ਹਨ। ਆਓ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਕੋ ਸਿਮਰਹਿ ਸੇ ਧਨਵੰਤੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਸਿੱਖੋ, ਜੋ ਹਰੀ ਵਾਹਿਗੁਰੂ ਨੂੰ ਸਿਮਰਦੇ ਯਾਦ ਕਰਦੇ ਹਨ, ਉਹ ਅਸਲੀ ਨਾਮ ਰੂਪ ਧਨ ਕਰਕੇ ਧਨਾਢ ਹਨ, ਧਨਵੰਤੇ ਹਨ। ਜਿਸ ਤਰ੍ਹਾਂ ਬਾਣੀ ਦਾ ਬਚਨ ਹੈ, ਕੌਣ ਵੱਡਾ ਮਾਇਆ ਵਡਿਆਈ, ਫਿਰ ਆਪ ਹੀ ਜਵਾਬ ਦਿੰਦੇ ਆ, ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਜਿਹੜਾ ਪਰਮੇਸ਼ਰ ਦੇ ਨਾਮ ਨਾਲ ਜੁੜਦਾ ਹੈ ਉਹ ਹੀ ਵੱਡਾ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਵੇਲੇ ਸ੍ਰੀ ਗੋਇੰਦਵਾਲ ਸਾਹਿਬ ਤੋਂ ਪੋਥੀ ਸਾਹਿਬ ਲਿਆ ਕਰਕੇ ਬਿਰਾਜਮਾਨ ਕਰਦੇ ਐ, ਗੁਰੂ ਪਿਆਰਿਓ, 68 ਤੀਰਥ ਥੜਾ ਸਾਹਿਬ ਦੇ ਉੱਪਰ, ਔਰ ਇੱਥੇ ਬਿਰਾਜਮਾਨ ਕਰਕੇ ਰਾਤ ਨੂੰ ਸਿੱਖ ਸੰਗਤਾਂ ਦੀ ਗੁਰੂ ਪਿਆਰਿਓ ਡਿਊਟੀ ਲਾਉਂਦੇ ਆ, ਪਹਿਰਾ ਹੁੰਦਾ ਹੈ, ਕੋਲ ਬੈਠਦੇ ਆ। ਜਦ ਦੂਸਰਾ ਦਿਨ ਚੜ੍ਹਦਾ, ਇੱਕ ਪੋਥੀ ਨੂੰ ਪ੍ਰਕਾਸ਼ ਕਰਕੇ ਦਰਸ਼ਨ ਕਰਦੇ ਆ, ਤੇ ਦਰਸ਼ਨ ਕਰਕੇ ਕੀ ਕਹਿੰਦੇ ਆ, ਉਹਨਾਂ ਦੇ ਮੁਖੋਂ ਸੁਭਾਵਕ ਹੀ ਬਚਨ ਨਿਕਲਦਾ ਹੈ, ਹਮ ਧਨਵੰਤ ਭਾਖਟ ਸਚ ਨਾਏ, ਹਰ ਗੁਣ ਗਾਵੈ ਸਹਿ ਸੁਭਾਏ। ਅਸੀਂ ਬਹੁਤ ਅਮੀਰ ਹਾਂ, ਧਨੀ ਹਾਂ। ਕਿਉਂ? ਕਿਉਂਕਿ ਅਸੀਂ ਹਰੀ ਦੇ ਗੁਣ ਗਾਉਂਦੇ ਹਾਂ। ਤੇ ਆ ਦੇਖੋ ਸਿੱਖੋ, ਹੁਣ ਜੋ ਸਾਡੇ ਕੋਲ ਪਿਛਲੇ ਚਾਰਾਂ ਗੁਰੂਆਂ ਦਾ ਖਜ਼ਾਨਾ ਪ੍ਰਾਪਤ ਹੋਇਆ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੁੱਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨਾ ਲਿਆ ਰਲਾਏ। ਸੋ ਇਸ ਕਰਕੇ ਸਭ ਤੋਂ ਵੱਡਾ ਧਨ ਹੈ ਨਾਮ ਦਾ ਧਨ। ਇਹ ਸੰਸਾਰੀ ਧਨ ਤਾਂ ਛਿਨ ਭੰਗਰ ਹਨ, ਛਿਨ ਮਾਤਰ ਵਿੱਚ ਖਤਮ ਹੋਣ ਵਾਲੇ ਆ, ਪਰ ਹਰੀ ਦੇ ਨਾਮ ਦਾ ਧਨ ਹਮੇਸ਼ਾ ਜੀਵ ਦੇ ਨਾਲ ਜਾਣ ਵਾਲਾ। ਧੰਨ ਗੁਰੂ ਅਰਜਨ ਦੇਵ ਜੀ ਇੱਥੇ ਵੀ ਇਹੀ ਬਖਸ਼ਿਸ਼ ਕਰਦੇ ਐ, ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਆ ਉਹ ਸਭ ਤੋਂ ਧਨੀ ਹਨ। ਪ੍ਰਭ ਕੋ ਸਿਮਰੈ ਸੇ ਧਨਵੰਤੇ। ਅੱਗੇ ਲਿਖਦੇ ਹਨ ਕਿ ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਐ ਉਹ ਇੱਜ਼ਤ ਵਾਲੇ ਹਨ, ਉਹਨਾਂ ਨੂੰ ਇੱਥੇ ਵੀ ਸਤਿਕਾਰ ਮਿਲਦਾ, ਦਰਗਾਹ ਵਿੱਚ ਵੀ ਸਤਿਕਾਰ ਮਿਲਦਾ। ਰੇ ਰੇ ਦਰਗਹਿ ਕਹੈ ਨ ਕੋ, ਆਓ ਬੈਠ ਆਦਰ ਸ਼ੁਭ ਦਿਓ। ਉਹਨਾਂ ਨੂੰ ਦਰਗਾਹ ਵਿੱਚ ਵੀ ਕੋਈ ਰੋਕ ਟੋਕ ਨਹੀਂ ਪੈਂਦੀ, ਕੋਈ ਇਹ ਨਹੀਂ ਕਹਿੰਦਾ ਵੀ ਤੂੰ ਕਿੱਧਰ ਚੱਲਿਆ। ਪ੍ਰਭ ਕੋ ਸਿਮਰੈ ਸੇ ਪਤਵੰਤੇ, ਉਹਨਾਂ ਨੂੰ ਹਰ ਥਾਂ ਤੇ ਇੱਜ਼ਤ ਮਿਲਦੀ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਜੀ, ਸੋਭਾ ਕੋ ਨਿਤ ਜਿਸ ਸ਼ੋਭਾ ਦੀ ਪ੍ਰਾਪਤੀ ਵਾਸਤੇ ਬੰਦਾ ਬਹੁਤ ਭੱਜ ਦੌੜ ਕਰਦਾ ਹੈ, ਉਹ ਸ਼ੋਭਾ ਮਨੁੱਖ ਨੂੰ ਪਰਮੇਸ਼ਰ ਦਾ ਸਿਮਰਨ ਕਰਕੇ ਪ੍ਰਾਪਤ ਹੁੰਦੀ ਹੈ। ਉਹ ਮਨੁੱਖ ਜਿਨ੍ਹਾਂ ਨੂੰ ਲੋਕ ਪਸੰਦ ਨਾ ਕਰਦੇ ਹੋਣ, ਜੇ ਗੁਰੂ ਵਾਲੇ ਬਣ ਕੇ ਗੁਰੂ ਨਾਲ ਜੁੜ ਜਾਣ ਔਰ ਵਿਸ਼ੇ ਵਿਕਾਰਾਂ ਨੂੰ ਛੱਡ ਜਾਣ, ਤੇ ਉਹਨਾਂ ਦਾ ਹੀ ਲੋਕਾਂ ਦਾ ਸੰਸਾਰ ਜਿਹੜਾ ਹੈ ਸਤਿਕਾਰ ਕਰਦਾ ਹੈ। ਪਾਤਸ਼ਾਹ ਜੀ ਦਾ ਬਚਨ ਹੈ ਨਾ ਕਿ ਜੇ ਕਿਸੇ ਦੇ ਕੋਲ ਕੁਝ ਵੀ ਨਾ ਹੋਵੇ, ਘਰ ਦੇ ਵਿੱਚ ਗਰੀਬੀ ਬੜੀ ਹੋਵੇ ਔਰ ਸਾਰੇ ਪਾਸਿਓਂ ਉਸ ਨੂੰ ਕੋਈ ਸਹਾਇਤਾ ਨਾ ਮਿਲਦੀ ਹੋਵੇ, ਤਾਂ ਉਹ ਮਨੁੱਖ ਜਿਹੜਾ ਹੈ ਅਗਰ ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦਾ ਤਾਂ ਉਹ ਜਿਹੜਾ ਹੈ ਹਰ ਥਾਂ ਤੇ ਵਡਿਆਈ ਪਾਉਂਦਾ। ਇਸੇ ਤਰ੍ਹਾਂ ਬਹੁਤ ਸੁੰਦਰ ਹੋਵੇ, ਸੋਨਾ ਚਾਂਦੀ ਸਭ ਕੁਝ ਹੋਵੇ, ਅਤ ਸੁੰਦਰ ਕੁਲੀਨ ਚਤਰ ਮੋਹ ਗਿਆਨੀ ਧਨਵੰਤ, ਸੁੰਦਰ ਵੀ ਹੋਵੇ, ਚਤਰ ਚਲਾਕ ਸਿਆਣਾ ਹੋਵੇ, ਕੁਲੀਨ ਉੱਚੀ ਕੁੱਲ ਹੋਵੇ, ਮਨ ਕਰਕੇ ਭਾਵੇਂ ਵੇਦਾਂ ਗ੍ਰੰਥਾਂ ਨੂੰ ਮੂੰਹ ਜ਼ਬਾਨੀ ਯਾਦ ਕਰ ਲਵੇ, ਜਿਵੇਂ ਇਹ ਸਾਰੇ ਗੁਣ ਰਾਵਣ ਦੇ ਵਿੱਚ ਹਨ, ਪਰ ਜੇ ਪਰਮੇਸ਼ਰ ਦੇ ਨਾਲ ਪਿਆਰ ਨਹੀਂ ਤਾਂ ਫਿਰ ਮਾਨੋ ਉਹ, ਪਾਤਸ਼ਾਹ ਜੀ ਕਹਿੰਦੇ, ਨੀਚ ਹੈ, ਉਹ ਮਾੜਾ ਹੈ। ਅਤ ਸੁੰਦਰ ਕੁਲੀਨ ਚਤਰ ਮੋਹ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ, ਮਾਨੋ ਤੁਰੀ ਫਿਰਦੀ ਉਹ ਲਾਸ਼ ਹੈ। ਤਾਂ ਮੇਰੇ ਪ੍ਰੀਤਮ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਜਿਹੜੇ ਹਰੀ ਦਾ ਸਿਮਰਨ ਕਰਦੇ ਆ ਉਹ ਇੱਥੇ ਵੀ ਤੇ ਉੱਥੇ ਵੀ ਲੋਕ ਸੁਖੀਆ ਪਰਲੋਕ ਸੁਹੇਲਾ ਕਰ ਲੈਂਦੇ ਆ, ਉਹਨਾਂ ਨੂੰ ਦੋਹੀ ਜਹਾਨੀ ਇੱਜ਼ਤ ਮਿਲਦੀ ਆ। ਪ੍ਰਭ ਕੋ ਸਿਮਰੈ ਸੇ ਜਨ ਪਰਵਾਣ, ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਆ, ਸੇ ਜਨ ਦਰਗਹਿ ਪਾਵੈ ਮਾਣ, ਉਹ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੇ ਆ, ਮਾਣ ਇੱਜ਼ਤ ਪ੍ਰਾਪਤ ਕਰਦੇ ਆ। ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ, ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਆ, ਹਰੀ ਵਾਹਿਗੁਰੂ ਨੂੰ ਸਿਮਰਦੇ ਯਾਦ ਕਰਦੇ ਹਨ, ਉਹ ਲੋਕ ਤਿੰਨਾਂ ਲੋਕਾਂ ਵਿੱਚ ਹੀ ਪ੍ਰਮਾਣਿਕ ਹੋ ਜਾਂਦੇ ਹਨ। ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚਾਂ ਕਾ ਗੁਰ ਏਕ ਧਿਆਨ। ਜਿਹੜੇ ਉਸ ਇੱਕ ਨਾਲ ਜੁੜਦੇ ਹਨ ਉਹ ਸਿਆਣੇ ਹਨ, ਉਹ ਪ੍ਰਵਾਨ ਹੋ ਜਾਂਦੇ ਆ। ਪੰਜ ਪ੍ਰਵਾਨ ਪੰਜ ਪ੍ਰਧਾਨ, ਉਹ ਪ੍ਰਮਾਣਿਕ ਮੁਖੀ ਬਣ ਜਾਂਦੇ ਆ ਸੰਸਾਰ ਦੇ ਵਿੱਚ।
ਪੰਚੇ ਪਾਵੈ ਦਰਗਹਿ ਮਾਨ, ਉਹ ਸਿਆਣੇ ਜਿਹੜੇ ਪਰਮੇਸ਼ਰ ਨਾਲ ਜੁੜ ਜਾਂਦੇ ਆ। ਇੱਥੇ ਪੰਜ ਤੋਂ ਗਿਣਤੀ ਦਾ ਭਾਵ ਲਈਏ, ਜੇ ਪੰਜ ਗਿਣਤੀ ਦੀ ਅਰਥਾਂ ਵਿੱਚ ਲਈਏ ਤੇ ਸਾਡੇ ਗੁਰੂ ਪਿਆਰਿਓ ਪੰਜੇ ਗਿਆਨ ਇੰਦਰੇ ਜਦੋਂ ਇੱਕ ਪਰਮੇਸ਼ਰ ਦੇ ਨਾਲ ਜੁੜਦੇ ਆ, ਉਹਦਾ ਸਿਮਰਨ ਕਰਦੇ ਆ, ਤਾਂ ਇਹ ਪੰਜੇ ਗਿਆਨ ਇੰਦਰੇ ਵੀ ਸਾਡੇ ਪ੍ਰਵਾਨ ਹੋ ਜਾਂਦੇ ਆ। ਔਰ ਪੰਜ ਤੱਤ, 25 ਪ੍ਰਕਿਰਤੀਆਂ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, 40 ਦੇ 40 ਅੰਤਸ਼ਕਰਨ ਸਾਰਾ ਇਹ ਸ਼ੁੱਧ ਹੋ ਜਾਂਦਾ ਹੈ ਤੇ ਪਰਮੇਸ਼ਰ ਦੇ ਦਰ ਤੇ ਉਹ ਜੀਵ ਪ੍ਰਵਾਨ ਹੋ ਜਾਂਦੇ ਆ। ਮੇਰੇ ਪ੍ਰੀਤਮ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਆ ਉਹਨਾਂ ਨੂੰ ਸੰਸਾਰ ਦੀ ਮੁਥਾਜੀ ਨਹੀਂ ਹੁੰਦੀ। ਪ੍ਰਭ ਕੋ ਸਿਮਰੈ ਸੇ ਬੇਮੋਹਤਾਜੇ, ਜਿਹੜੇ ਪ੍ਰਭੂ ਨੂੰ ਸਿਮਰਦੇ ਹਨ ਉਹਨਾਂ ਨੂੰ ਕਿਸੇ ਦੀ ਮੁਥਾਜਗੀ ਨਹੀਂ ਹੁੰਦੀ, ਉਹ ਬੇਪਰਵਾਹ ਹੁੰਦੇ ਆ। ਬੇਪਰਵਾਹ ਸਦਾ ਹਰ ਰੰਗ ਹਰ ਕੈ ਜਾ ਕੋ ਪੱਖ ਸੁਆਮੀ, ਜਿਨ੍ਹਾਂ ਦੇ ਪੱਖ ਵਿੱਚ ਉਹ ਮਾਲਕ ਹੋ ਜਾਵੇ ਉਹ ਬੇਪਰਵਾਹ ਹੋ ਜਾਂਦੇ ਹਨ, ਉਹ ਕਿਸੇ ਦੇ ਮੁਥਾਜ ਨਹੀਂ ਹੁੰਦੇ। ਮੇਰੇ ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ। ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ, ਉਹ ਕਿਸੇ ਦੀ ਖੁਸ਼ਾਮਦ ਨਹੀਂ ਕਰਦੇ, ਉਹ ਸ੍ਰਿਸ਼ਟੀ ਦੇ ਰਾਜੇ ਬਣ ਜਾਂਦੇ ਐ। ਇੱਕ ਰਾਜਾ ਉਹ ਹੈ ਜਿਹੜਾ ਇੱਕ ਏਰੀਏ ਦਾ ਰਾਜਾ, ਇੱਕ ਦੇਸ਼ ਦਾ ਰਾਜਾ ਹੈ, ਇੱਕ ਇਲਾਕੇ ਦਾ ਰਾਜਾ ਹੈ, ਤੇ ਇੱਕ ਨਾਮ ਜਪਣ ਵਾਲੇ ਜਿਨ੍ਹਾਂ ਦੇ ਹੁਕਮ ਦੇ ਅੰਦਰ ਕੇਵਲ ਮਨੁੱਖ ਹੀ ਨਹੀਂ, ਜਲ ਜੰਤੂ, ਜੀਵ ਜੰਤੂ ਆਦਿ ਇਹ ਵੀ ਉਹਨਾਂ ਦੇ ਹੁਕਮ ਵਿੱਚ ਚੱਲ ਪੈਂਦੇ ਹਨ। ਭਾਵ ਉਹ ਵੀ ਇਹਨਾਂ ਦੇ ਇਸ਼ਾਰੇ ਨੂੰ ਸਮਝਣ ਲੱਗ ਜਾਂਦੇ ਐ। ਮੇਰੇ ਪ੍ਰੀਤਮ ਜੀ ਬਖਸ਼ਿਸ਼ ਕਰਦੇ, ਇੱਕ ਏਦਾਂ ਦੀ ਸਾਖੀ ਆ। ਕਹਿੰਦੇ ਆਰਨ ਦੇਸ਼ ਦਾ ਇੱਕ ਰਾਜਾ ਸੀ, ਉਹ ਆਪਣਾ ਸਾਰਾ ਰਾਜ ਭਾਗ ਆਪਣੇ ਪੁੱਤਰ ਨੂੰ ਸੌਂਪ ਕੇ ਜੰਗਲਾਂ ਵਿੱਚ ਤਪ ਕਰਨ ਚਲਿਆ ਜਾਂਦਾ ਹੈ। ਪੁਰਾਣੇ ਸਮਿਆਂ ਦੇ ਲੋਕ ਜਦੋਂ ਦੇਖਦੇ ਕਿ ਬੱਚਿਆਂ ਨੇ ਕੰਮ ਸੰਭਾਲ ਲਿਆ, ਹੁਣ ਆਪਾਂ ਭਜਨ ਕਰੀਏ, ਸਿਮਰਨ ਕਰੀਏ, ਤਾਂ ਉਹ ਰਾਜ ਭਾਗ ਜ਼ਿੰਮੇਵਾਰੀਆਂ ਬੱਚਿਆਂ ਨੂੰ ਦੇ ਕੇ ਆਪ ਸਿਮਰਨ ਵਿੱਚ ਲੱਗ ਜਾਂਦੇ। ਇਹ ਜੰਗਲਾਂ ਨੂੰ ਚਲਿਆ ਗਿਆ ਤਪ ਕਰਨ ਵਾਸਤੇ। ਇੱਕ ਦਿਨ ਦਰਿਆ ਦੇ ਕਿਨਾਰੇ ਤੇ ਬੈਠਾ, ਕੁਝ ਸਮਾਂ ਲੰਘਿਆ ਤੇ ਕਹਿੰਦੀ ਉਸ ਦਾ ਪੁੱਤਰ ਆਪਣੀਆਂ ਫੌਜਾਂ ਸਮੇਤ ਆਇਆ, ਆਪਣੇ ਪਿਤਾ ਨੂੰ ਮਿਲਿਆ ਤੇ ਕਹਿਣ ਲੱਗਿਆ, ਪਿਤਾ ਜੀ ਤੁਸੀਂ ਸਾਧੂ ਬਣਨ ਕਰਕੇ ਲੋਕ ਮੈਨੂੰ ਨਲਾਇਕ ਕਹਿੰਦੇ ਆ, ਭਾਵ ਤੁਸੀਂ ਜੰਗਲਾਂ ਵਿੱਚ ਆ ਗਏ ਤੇ ਲੋਕ ਮੈਨੂੰ ਮਾੜਾ ਕਹਿੰਦੇ ਆ, ਤੁਸੀਂ ਘਰੇ ਚੱਲੋ, ਮੈਂ ਘਰੇ ਤੁਹਾਡੀ ਸੇਵਾ ਕਰਾਂਗਾ, ਕਿਸੇ ਤਰ੍ਹਾਂ ਢਿੱਲ ਨਹੀਂ ਰੱਖਾਂਗਾ, ਹਰ ਤਰ੍ਹਾਂ ਦੇ ਜੋ ਮੰਗੋਗੇ ਉਹ ਮੈਂ ਦਿਆਂਗਾ ਆਪੇ। ਤਾਂ ਗੁਰੂ ਪਿਆਰੋ ਰਾਜਾ ਕਹਿਣ ਲੱਗਿਆ, ਪੁੱਤਰ ਅੱਜ ਮੇਰੇ ਹੁਕਮ ਵਿੱਚ ਸਾਰੀ ਸ੍ਰਿਸ਼ਟੀ ਆ ਗਈ ਹੈ, ਸਾਰੀ ਦੁਨੀਆ ਮੇਰਾ ਹੁਕਮ ਮੰਨਦੀ ਆ, ਮੇਰਾ ਹੁਕਮ ਸਾਰੇ ਪਾਸੇ ਚੱਲਦਾ ਹੈ, ਮੈਂ ਹੁਣ ਤੇਰੇ ਰਾਜ ਭਾਗ ਤੋਂ ਕੀ ਲੈਣਾ ਹੈ?
ਤੂੰ ਆਪਣਾ ਕੰਮ ਕਰ, ਰਾਜ ਭਾਗ ਚਲਾ। ਉਹਦਾ ਪੁੱਤਰ ਕਹਿਣ ਲੱਗਿਆ, ਪਿਤਾ ਜੀ, ਤੁਹਾਡਾ ਹੁਕਮ ਕਿਸ ਤੇ ਅਤੇ ਕਿਵੇਂ ਚੱਲਦਾ ਹੈ? ਨਾ ਤੁਹਾਡੇ ਕੋਲ ਰਾਜ ਹੈ, ਨਾ ਤਾਜ ਹੈ, ਨਾ ਤੁਸੀਂ ਹੁਣ ਰਾਜੇ ਰਹੇ ਹੋ। ਹੁਕਮ ਤਾਂ ਰਾਜਿਆਂ ਦੇ ਚੱਲਦੇ ਆ, ਭਾਵ ਜਿਨ੍ਹਾਂ ਕੋਲੇ ਸੰਸਾਰੀ ਤਾਕਤ ਹੁੰਦੀ ਆ। ਤੁਹਾਡੇ ਕੋਲ ਤਾਂ ਕੋਈ ਇਦਾਂ ਦੀ ਤਾਕਤ ਹੀ ਨਹੀਂ ਹੈ, ਤੁਹਾਡਾ ਹੁਕਮ ਕਿਵੇਂ ਚੱਲਦਾ? ਇਹ ਸੁਣ ਕਰਕੇ ਗੁਰੂ ਪਿਆਰੋ, ਰਾਜੇ ਨੇ ਆਪਣੇ ਕੋਲੋਂ ਇੱਕ ਸੂਈ ਚੱਕੀ ਆ ਔਰ ਸੂਈ ਉਸ ਆਪਣੇ ਰਾਜਕੁਮਾਰ ਪੁੱਤਰ ਨੂੰ ਦਿਖਾਉਂਦਾ ਹੋਇਆ ਕਹਿਣ ਲੱਗਿਆ, ਆਹ ਸੂਈ ਜਿਹੜੀ ਹੈ ਮੇਰੇ ਹੱਥ ਵਿੱਚ। ਉਹਨੇ ਚਲਾ ਕੇ ਪਾਣੀ ਵਿੱਚ ਮਾਰੀ ਤੇ ਕਹਿਣ ਲੱਗਿਆ, ਹੁਣ ਏਦਾਂ ਕਰ, ਆਪਣੀ ਫੌਜ ਨੂੰ ਹੁਕਮ ਦੇ, ਮੈਂ ਗੋਦੜੀ ਸਿਉਣ ਵਾਸਤੇ ਸੂਈ ਰੱਖੀ ਸੀ, ਪਾਣੀ ਵਿੱਚੋਂ ਕਢਵਾ, ਇਹਦੇ ਨਾਲ ਮੈਂ ਆਪਣੇ ਵਸਤਰ ਸਿਉਂਦਾ ਹਾਂ। ਉਹ ਰਾਜਕੁਮਾਰ ਕਹਿਣ ਲੱਗਿਆ, ਪਿਤਾ ਜੀ, ਛੱਡੋ ਸੂਈਆਂ ਦਾ ਖਹਿੜਾ, ਤੁਹਾਨੂੰ ਮੈਂ ਨਵੀਂ ਲੈ ਦਿਆਂਗਾ, ਤੁਸੀਂ ਮੇਰੇ ਨਾਲ ਘਰ ਚੱਲੋ। ਕਹਿਣ ਲੱਗਿਆ, ਨਹੀਂ, ਮੈਨੂੰ ਉਹੀ ਚਾਹੀਦੀ ਆ, ਜੇ ਤੇਰੀਆਂ ਫੌਜਾਂ ਹੁਕਮ ਮੰਨਦੀਆਂ ਤਾਂ ਕਢਵਾ ਇਹਨਾਂ ਤੋਂ। ਕਹਿੰਦੇ ਉਹਦੀਆਂ ਫੌਜਾਂ ਨੇ ਚੁੱਭੀਆਂ ਲਾਉਣੀਆਂ ਸ਼ੁਰੂ ਕੀਤੀਆਂ ਦਰਿਆ ਦੇ ਵਿੱਚ, ਜਿੱਥੇ ਸਿੱਟੀ ਸੀ ਉਹ ਸੂਈ ਨਾ ਲੱਭੀ ਕਿਸੇ ਨੂੰ, ਸਾਰੇ ਵਾਪਸ ਆ ਗਏ। ਰਾਜਾ ਕਹਿੰਦਾ, ਹੁਣ ਮੈਂ ਕਢਵਾਵਾਂ? ਕਹਿੰਦੇ ਉਸ ਨੇ ਉਸੇ ਵੇਲੇ ਹੁਕਮ ਦਿੱਤਾ ਵਰੁਣ ਦੇਵਤਾ ਨੂੰ, ਜੋ ਜਲ ਦਾ ਦੇਵਤਾ ਹੈ, ਉਹਨੂੰ ਕਹਿੰਦਾ ਕਿ ਪਾਣੀ ਦੇ ਵਿੱਚ ਮੇਰੀ ਸੂਈ ਡਿੱਗ ਪਈ ਹੈ, ਉਹ ਕਢਾ। ਉਹ ਜਲ ਦੇਵਤੇ ਨੇ ਮੱਛੀਆਂ ਨੂੰ ਹੁਕਮ ਦਿੱਤਾ ਕਿ ਪਾਣੀ ਵਿੱਚ ਇੱਕ ਸੂਈ ਡਿੱਗੀ ਆ, ਕੱਢ ਕੇ ਲਿਆਓ। ਤੇ ਗੁਰੂ ਪਿਆਰੋ, ਮੱਛੀਆਂ ਜਿਹੜੀਆਂ ਹਨ ਪਾਣੀ ਦੇ ਵਿੱਚ ਘੁੰਮਦੀਆਂ ਹੋਈਆਂ, ਇੱਕ ਮੱਛੀ ਦੇ ਹੱਥ ਉਹ ਸੂਈ ਆਈ ਤੇ ਆਪਣੇ ਮੂੰਹ ਵਿੱਚ ਫੜ ਕੇ ਬਾਹਰ ਆ ਗਈ ਔਰ ਲਿਆ ਕੇ ਦੇ ਦਿੱਤੀ ਆ। ਇਹ ਦੇਖ ਕੇ ਉਹ ਰਾਜਕੁਮਾਰ ਹੈਰਾਨ ਹੋ ਗਿਆ ਕਿ ਮੇਰੇ ਪਿਤਾ ਦੇ ਹੁਕਮ ਦੇ ਵਿੱਚ ਤਾਂ ਦੇਵਤੇ ਵੀ ਹੋ ਗਏ ਹਨ। ਇਸ ਕਰਕੇ ਮਨੁੱਖਾ ਜੀਵਨ ਜਿਹੜਾ ਉਹ ਦੇਵਤਿਆਂ ਤੋਂ ਵੀ ਉੱਤਮ ਹੈ। ਪਾਤਸ਼ਾਹ ਕਹਿੰਦੇ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਪਾਤਸ਼ਾਹ ਜੀ ਕਹਿੰਦੇ ਜੀ, ਸ਼ੋਭਾ ਕਰੈ ਭਲੀ ਕਰਨੀ, ਸਾ ਸ਼ੋਭਾ ਭਜ ਹਰ ਕੀ ਚਰਨੀ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਸੰਸਾਰ ਜੋ ਚਾਹੁੰਦਾ ਹੈ ਉਹ ਨਾਮ ਦੇ ਵਿੱਚੋਂ ਮਿਲ ਸਕਦਾ ਹੈ, ਪਰ ਸ਼ਰਤ ਹੈ ਕਿ ਮਨੁੱਖ ਉਹਦੇ ਨਾਲ ਜੁੜਨਾ ਕਰੇ। ਪ੍ਰੀਤਮ ਜੀ ਕਹਿ ਰਹੇ ਸੀਗੇ, ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ। ਉਹ ਕੱਲੇ ਮਨੁੱਖਾਂ ਦੇ ਉੱਤੇ ਹੀ ਨਹੀਂ, ਉਹ ਸਾਰੇ ਸ੍ਰਿਸ਼ਟੀ ਉੱਤੇ ਉਹਨਾਂ ਦਾ ਹੁਕਮ ਚੱਲਦਾ ਹੈ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੀ ਕਿਆ ਗੱਲ ਕਰੀਏ, ਉਹਨਾਂ ਦੇ ਹੁਕਮ ਵਿੱਚ ਤਾਂ ਸ਼ੇਖ ਸਿਨਾਗ ਨੇ ਆ ਕੇ ਮੁਖ ਤੇ ਧੁੱਪ ਆਈ ਤੇ ਛਾਂ ਕੀਤੀ ਹੈ। ਉਹਨਾਂ ਦੇ ਹੁਕਮ ਵਿੱਚ ਇੱਕ ਦਿਨ ਧੁੱਪੇ ਦਰਖਤ ਹੇਠਾਂ ਪਏ ਐ, ਬਾਕੀ ਦਰਖਤਾਂ ਦਾ ਪਰਛਾਵਾਂ ਘੁੰਮ ਗਿਆ, ਪਰ ਉਸ ਦਰਖਤ ਦਾ ਪਰਛਾਵਾਂ ਨਹੀਂ ਘੁੰਮਿਆ।
ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਭਗਤ ਨਾਮਦੇਵ ਦੀ ਗੱਲ ਕਰੀਏ, ਜਦ ਉਹਨੇ ਬੇਨਤੀ ਕੀਤੀ, ਪਰਮੇਸ਼ਰ ਨੇ ਮੰਦਰ ਦਾ ਮੂੰਹ ਘੁਮਾ ਦਿੱਤਾ ਹੈ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ, ਭਗਤ ਜੀ ਨੂੰ ਮੂਹਰੇ ਕਰ ਲਿਆ ਤੇ ਹੰਕਾਰੀਆਂ ਨੂੰ ਪਿੱਛੇ ਕਰ ਦਿੱਤਾ। ਆਓ ਅੱਗੇ ਚੱਲੀਏ। ਪ੍ਰਭ ਕੋ ਸਿਮਰੈ ਸੇ ਸੁਖ ਵਾਸੀ। ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਹਨ, ਉਹ ਸੁਖੀ ਵਸਦੇ ਹਨ। ਉਹਨਾਂ ਦਾ ਜੀਵਨ ਸੁਖਦਾਈ ਹੋ ਜਾਂਦਾ ਹੈ। ਉਹ ਦੁੱਖਾਂ ਦੇ ਵਿੱਚ ਵੀ ਦੁਖੀ ਨਹੀਂ ਹੁੰਦੇ। ਜਿਸ ਤਰ੍ਹਾਂ ਸਾਡੇ ਸਾਹਮਣੇ ਉਦਾਹਰਨਾਂ, ਕਿਸ ਤਰ੍ਹਾਂ ਭਾਈ ਤਾਰੂ ਸਿੰਘ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਆਦਿ, ਇਹਨਾਂ ਸਿੱਖਾਂ ਨੇ ਗੁਰੂ ਪਿਆਰਿਓ ਹੱਸ ਹੱਸ ਕੇ ਤਸੀਹੇ ਝੱਲਦੇ ਹੋਏ ਜੀਵਨ ਵਾਰ ਦਿੱਤਾ ਗੁਰੂ ਤੋਂ, ਕਿਉਂਕਿ ਉਹਨਾਂ ਦੇ ਅੰਦਰ ਸਿਮਰਨ ਦੀ ਤਾਕਤ ਸੀ। ਪ੍ਰਭ ਕੋ ਸਿਮਰੈ ਸਦਾ ਅਵਿਨਾਸ਼ੀ। ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਹਨ, ਉਹ ਜੰਮਣ ਮਰਨ ਚੋਂ ਵੀ ਨਿਕਲ ਜਾਂਦੇ ਹਨ। ਅਵਿਨਾਸ਼ੀ ਪਰਮੇਸ਼ਰ ਵਿੱਚ ਮਿਲ ਕੇ ਅਵਿਨਾਸ਼ੀ ਹੋ ਜਾਂਦੇ ਆ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਪ੍ਰਭ ਕੋ ਸਿਮਰੈ ਸੇ ਅਵਿਨਾਸ਼ੀ। ਪਰ ਅੱਗੇ ਗੱਲ ਕਰਦੇ ਆ ਪਾਤਸ਼ਾਹ ਜੀ ਵੱਡੇ ਭਾਗਾਂ ਦੀ ਕਿ ਸਿਮਰਨ ਤੇ ਲੱਗਦਾ ਕੌਣ ਹੈ? ਸਿਮਰਨ ਤੇ ਲਾਗੇ ਜਿਨ ਆਪ ਦਿਆਲਾ। ਇਹ ਸਿਮਰਨ ਕਰਨਾ ਵੀ ਕਿਹੜਾ ਸੌਖਾ ਹੈ। ਜਿਸ ਤੋਂ ਕਰਵਾਉਂਦਾ ਉਹ ਸਿਮਰਨ ਕਰਦਾ। ਮੇਰੇ ਪ੍ਰੀਤਮ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਸਿਮਰਨ ਤੇ ਲਾਗੇ, ਸਿਮਰਨ ਵਿੱਚ ਉਹ ਲੱਗਦੇ ਆ ਜਿਨ੍ਹਾਂ ਤੇ ਉਹਦੀ ਦਇਆ ਹੁੰਦੀ ਆ। ਨਾਨਕ ਜਨ ਕੀ ਮੰਗੈ ਰਵਾਲਾ। ਤੇ ਜਿਨ੍ਹਾਂ ਦੇ ਉੱਤੇ ਉਸ ਪਰਮੇਸ਼ਰ ਦੀ ਦਇਆ ਹੈ, ਉਹਨਾਂ ਜਨਾਂ ਦੀ, ਉਹਨਾਂ ਪੁਰਖਾਂ ਦੀ ਮੈਨੂੰ ਚਰਨ ਧੂੜੀ ਬਖਸ਼ੋ, ਭਾਵ ਉਹਨਾਂ ਦੀ ਸੰਗਤ ਬਖਸ਼ੋ। ਜਿਵੇਂ ਰੋਜ਼ ਅਰਦਾਸ ਕਰਦੇ ਹਾਂ, ਜਿਵੇਂ ਆਪਾਂ ਰੋਜ਼ ਅਰਦਾਸ ਕਰਦੇ ਹਾਂ ਕਿ ਹੇ ਪਾਤਸ਼ਾਹ, ਸਾਨੂੰ ਉਹਨਾਂ ਦੇ ਚਰਨਾਂ ਦੀ ਧੂੜ ਬਖਸ਼ੋ ਜਿਹੜੇ ਹਮੇਸ਼ਾ ਤੇਰੇ ਨਾਲ ਜੁੜੇ ਰਹਿੰਦੇ ਹਨ। ਨਾਨਕ ਜਨ ਕੀ ਮੰਗੈ ਰਵਾਲਾ। ਸੋ ਇਹ ਸੀ ਪੰਜਵੇਂ ਪਦੇ ਦੀ ਵਿਚਾਰ। ਅਗਲਾ ਛੇਵਾਂ ਪਦਾ ਹੈ, ਉਸ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।